ਹਾਂਜੀ ਸਰ, ਕਿਸ ਸੰਬੰਧ 'ਚ ਜਿਹੜੀ ਮੀਟਿੰਗ ਰੱਖੀ ਗਈ ਹੈ, ਦੱਸੋ ਜਰਾ।
ਮੰਡੀ 'ਚ ਦਸ ਬਾਰਾਂ ਹਜ਼ਾਰ ਕੱਟਾ ਪਿਆ, ਉਹਨਾਂ ਨੇ ਲੁਹਾਇਆ ਆਪਣਾ ਆਪਣਾ ਧਿਆਨ ਦਿਓ ਮੇਰੇ ਪਸ਼ੂ।
ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਨਡਾਲਾ ਆੜ੍ਹਤ ਯੂਨੀਅਨ ਜਿਹੜੀਆਂ ਦੋ ਫਾੜ ਹੋਈ ਫਿਰਦੀ ਸੀ, ਇਹ ਅੱਜ ਇੱਕ ਇਕੱਠੀ ਹੋਈ ਆ ਔਰ ਇਹਦੀ ਮੀਟਿੰਗ ਅਸੀਂ ਅੱਜ ਅ, ਅ, ਸਮਰਾਟ ਹੋਟਲ ਦੇ ਵਿੱਚ ਰੱਖੀ ਆ। ਤੇ ਇਹਦੇ ਵਿੱਚ ਜਿਹੜੀਆਂ ਸਾਨੂੰ ਕਾਲ ਪੰਜਾਬ ਲੈਵਲ ਦੀ ਆਈ ਆ, ਉਹਦੇ ਤੇ ਅਸੀਂ ਪਹਿਰਾ ਦੇਣ ਵਾਲੇ ਬਾਰੇ ਗੱਲ ਕੀਤੀ ਆ। ਸਾਰੇ ਲੋਕ, ਸਾਰੇ ਆੜ੍ਹਤੀ ਜਿੰਨੇ ਇੱਥੇ ਪੱਚੀ ਤੀਹ ਆੜ੍ਹਤੀ ਆ, ਸਾਰਿਆਂ ਨੇ ਇਹ ਤੇ ਸਹਿਮਤੀ ਜਤਾਈ ਆ। ਉਹ ਕੀ ਆ? ਉਹ ਇਹ ਆ ਬਈ ਜਿੰਨੇ ਚਿਰ ਕੋਈ ਫੈਸਲਾ ਸਰਕਾਰ ਸਾਡੇ ਹੱਕ 'ਚ ਨਹੀਂ ਕਰਦੀ, ਓਨੇ ਚਿਰ ਜਾਂ ਪੰਜਾਬ ਲੈਵਲ ਤੋਂ ਸਾਨੂੰ ਕਾਲ ਨਹੀਂ ਆਉਂਦੀ, ਓਨੇ ਚਿਰ ਅਸੀਂ ਅਣਮਿੱਥੇ ਸਮੇਂ ਲਈ ਹੜਤਾਲ ਤੇ ਰਵਾਂਗੇ। ਔਰ ਕੋਈ ਵੀ ਆੜ੍ਹਤੀ ਜਿਹੜਾ ਉਹ ਇਨ ਬਿਨ ਇਹਦੀ ਪਾਲਣਾ ਕਰੂਗਾ ਔਰ ਕੋਈ ਵੀ ਬੰਦਾ ਜਿਹੜਾ ਆਪਣੇ ਆਪ ਕੋਈ ਮੰਡੀ ਦੇ ਵਿੱਚ ਢੇਰੀ ਨਹੀਂ ਲਵਾਊਗਾ ਤੇ ਨਾ ਕੋਈ ਸਫਾਈ ਕਰੂਗਾ। ਇਹ ਤੋਂ ਇਲਾਵਾ ਜਿਹੜੀਆਂ ਸਾਨੂੰ ਉੱਤੋਂ ਹਦਾਇਤਾਂ ਆਈਆਂ, ਉਹਦੇ ਵਾਸਤੇ ਅਸੀਂ ਪੰਜਾਬ ਲੈਵਲ ਦੇ ਜਿਹੜੇ ਪ੍ਰਧਾਨ ਆ ਉਹਨਾਂ ਦੇ ਨਾਲ ਮਿਲ ਕੇ ਚੱਲਾਂਗੇ। ਜਦੋਂ ਉਹ ਕਾਲ ਕਰਨਗੇ ਵੀ ਹੜਤਾਲ ਖੁੱਲ੍ਹ ਗਈ ਆ, ਅਸੀਂ ਕੰਮ ਕਰਨਾ ਜਾਰੀ ਕਰ ਦੇਵਾਂਗੇ।
ਹਾਂਜੀ।
ਜ਼ਿਮੀਂਦਾਰਾਂ ਨੂੰ ਬੇਨਤੀ ਆ ਵੀ ਉਹ ਵੀ ਸਾਡਾ ਸਾਥ ਦੇਣ, ਉਹਦੇ ਵਿੱਚ ਸਾਡਾ ਵੀ ਭਲਾ ਔਰ ਜ਼ਿਮੀਂਦਾਰਾਂ ਦਾ ਵੀ ਭਲਾ। ਪੂਰਾ ਰੇਟ ਮਿਲੂਗਾ, ਦੋ ਚਾਰ ਦਿਨ ਸੁਕਾ ਕੇ ਵੱਢੋ। ਔਰ ਸਤਾਰਾਂ ਮੋਇਸਚਰ ਵਾਲਾ ਝੋਨਾ ਜਿਹੜਾ ਉਹ ਪੰਜਾਬ ਦੀਆਂ ਮੰਡੀਆਂ ਵਿੱਚ ਆ ਰਿਹਾ ਔਰ ਆਊਗਾ, ਇਸ ਕਰਕੇ ਸਤਾਰਾਂ ਮੋਇਸਚਰ ਵਾਲਾ ਹੀ ਝੋਨਾ ਲੈ ਕੇ ਆਉਣ ਤਾਂ ਜੋ ਆੜ੍ਹਤੀ ਵੀ ਸੌਖੇ ਰਹਿਣ ਔਰ ਪੰਜਾਬ ਸਰਕਾਰ ਵੀ ਸੌਖੇ ਰਵੇ। ਸ਼ੈਲਰਾਂ ਵਾਲੇ ਜਿਹੜੇ ਬਹੁਤ ਦੁਖੀ ਆ, ਉਹਦੇ ਕਰਕੇ ਵੀ ਇਹ ਹੜਤਾਲ ਵਿੱਚ ਉਹ ਵੀ ਸ਼ਾਮਲ ਆ ਤੇ ਅਸੀਂ ਉਹਨਾਂ ਨਾਲ ਮਿਲ ਕੇ ਚੱਲਣਾ ਆ ਤਾਂ ਜੋ ਉਹ ਵੀ ਨੁਕਸਾਨ ਨਾ ਉਠਾਉਣ।
ਹੜਤਾਲ ਦਾ ਕਾਰਨ ਕੀ ਹੈਗਾ?
ਹੜਤਾਲ ਦਾ ਮੁੱਖ ਕਾਰਨ ਇੱਕ ਤੇ ਇਹ ਆ ਪੰ- ਜਿਹੜੀ ਪੰਜਾਬ ਲੈਵਲ ਦੇ ਸ਼ੈਲ ਅ, ਗੋਦਾਮ ਹੈ ਐਫ ਸੀ ਆਈ ਦੇ, ਉਹ ਸਾਰੇ ਸਾਰੇ ਭਰੇ ਪਏ ਆ ਔਰ ਸਪੇਸ ਹੈ ਨਹੀਂ ਗੀ।
ਸਪੇਸ ਸਪੇਸ ਨਹੀਂ ਹੈਗੀ ਗੋਦਾਮ ਚੌਲਾਂ ਦੀ।
ਜੇ ਫਰਜ਼ ਕਰੋ ਅਸੀਂ ਝੋਨਾ ਭਰਦੇ ਆ ਔਰ ਉਹ ਸ਼ੈਲਰਾਂ ਵਿੱਚ ਜਾਂਦਾ ਆ ਔਰ ਉਹ ਚੌਲ ਕਿੱਥੇ ਲਾਉਣਗੇ? ਇਸ ਕਰਕੇ ਇਹ ਵੀ ਇੱਕ ਵੱਡਾ ਮੁੱਦਾ ਆ, ਇਹ ਹੜਤਾਲ ਦਾ ਮੁੱਖ ਕਾਰਨ ਆ। ਇਸ ਕਰਕੇ ਜਲਦੀ ਸਰਕਾਰ ਨੂੰ ਚਾਹੀਦਾ।
ਅਗਰ ਜ਼ਿਮੀ ਜ਼ਿਮੀਂਦਾਰ ਮੰਡੀ ਚ ਆਉਂਦਾ, ਉਹਨੂੰ ਕੀ ਕਹੋਗੇ ਤੁਸੀਂ?
ਢਾਈ ਪਰਸੈਂਟ ਵਾਲੀ।
ਹਾਲੇ ਤੱਕ ਕੋਈ ਫੈਸਲਾ ਨਹੀਂ ਹੋਇਆ, ਨਾ ਸਰਕਾਰ ਲੈਵਲ ਤੇ ਔਰ ਨਾ ਹੀ ਆੜ੍ਹਤੀ ਯੂਨੀਅਨ ਵਾਲੇ ਵਾਲੀ ਕੋਈ ਫੈਸਲਾ ਨਹੀਂ ਹੋਇਆ। ਜਿੱਦਾਂ ਸਾਨੂੰ ਉੱਪਰੋਂ ਕਾਲ ਆਊਗੀ, ਉਸ ਤਰ੍ਹਾਂ ਅਸੀਂ ਕਰਾਂਗੇ। ਪ- ਪੰਜਾਬ ਦੇ ਜਿਹੜੇ ਪ੍ਰਧਾਨ ਜੀ ਆ ਕਲਰਾ ਸਾਹਿਬ, ਉਹਨਾਂ ਨੇ ਸਾਰੇ ਪੰਜਾਬ ਨੂੰ ਸੂਚਿਤ ਕੀਤਾ ਵੀ ਸਾਡਾ ਜਿਹੜਾ ਹਰਿਆਣੇ ਵਿੱਚ ਢਾਈ ਪਰਸੈਂਟ ਹੈ ਔਰ ਪੰਜਾਬ ਵਿੱਚ ਉਹ ਦੋ ਪਰਸੈਂਟ ਤੋਂ ਵੀ ਘਟ ਗਿਆ, ਔਰ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਢਾਈ ਪਰਸੈਂਟ ਮਿਲੇ ਤਾਂ ਜੋ ਅਸੀਂ ਆਪਣਾ ਸਟੇਜ ਤੋਂ ਕੰਮ ਕਰ ਸਕੀਏ।
ਲੇਬਰ ਆੜ੍ਹਤ।